ਸਭ ਦਾ ਸਵਾਗਤ ਹੈ ਬਾਬੂਸ਼ਾਹੀ ਟਾਈਮ ਦੇ ਵਿੱਚ। ਅੱਜ ਗੱਲ ਗੱਲ ਕਰਾਂਗੇ, ਅੱਜ ਇੱਕ ਬੜਾ ਵੱਡਾ ਐਲਾਨ ਹੋਇਆ ਹੈ, ਅਨਾਉਂਸਮੈਂਟ ਹੋਈ ਹੈ ਪਵਿੱਤਰ ਸ਼ਹਿਰਾਂ ਬਾਰੇ ਕਿ ਪੰਜਾਬ ਦੇ ਤਿੰਨ ਸ਼ਹਿਰਾਂ, ਦੋ ਸ਼ਹਿਰਾਂ ਤੇ ਇੱਕ ਸ਼ਹਿਰ ਦਾ ਇੱਕ ਹਿੱਸੇ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਰਾਰ ਦੇਣ ਦਾ ਮਤਾ ਪਾਸ ਕੀਤਾ ਗਿਆ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ। ਪੰਜਾਬ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ ਗਿਆ ਹੈ ਤੇ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋਇਆ ਅਨੰਦਪੁਰ ਸਾਹਿਬ ਦੇ ਵਿੱਚ। ਉਸ ਦੇ ਉਹਦੇ ਵਿੱਚ ਉਹ ਮਤੇ ਕੀ ਨੇ, ਹੋਰ ਮਤੇ ਕਿਹੜੇ ਪਾਸ ਹੋਏ ਨੇ ਤੇ ਪਵਿੱਤਰ ਸ਼ਹਿਰਾਂ ਨੂੰ ਦਰਜਾ ਦੇਣ ਦਾ ਜਿਹੜੀ ਰਿਕਮੈਂਡੇਸ਼ਨ ਕੀਤੀ ਹੈ ਸਰਕਾਰ ਨੂੰ, ਉਹ ਮਤਾ ਕੀ ਹੈ ਤੇ ਉਹਦੇ ਵਿੱਚ ਕੀ ਉਹਦੇ ਅਰਥ ਨੇ, ਕਿਹੜੇ ਕਿਹੜੇ ਇਲਾਕੇ ਪਵਿੱਤਰ ਸ਼ਹਿਰ ਹੋਣਗੇ, ਆ ਕਿਹੜੇ ਸ਼ਹਿਰ ਤੇ ਕਿਹੜੇ ਸ਼ਹਿਰ ਦਾ ਕਿਹੜਾ ਹਿੱਸਾ ਪਵਿੱਤਰ ਸ਼ਹਿਰ ਦਾ ਦਰਜਾ ਜਿਸ ਨੂੰ ਕਰਾਰ ਦਿੱਤਾ ਜਾਏਗਾ, ਇਸ ਤੇ ਗੱਲ ਕਰਾਂਗੇ, ਚਰਚਾ ਕਰਾਂਗੇ। ਪਹਿਲਾਂ ਜਾਣਕਾਰੀ ਦੇਵਾਂਗੇ ਤੇ ਫਿਰ ਥੋੜ੍ਹੀ ਤਿਰਛੀ ਨਜ਼ਰ ਵੀ ਪਾਵਾਂਗੇ। ਮੈਂ ਥੋੜ੍ਹੀ ਵੇਟ ਕਰ ਰਿਹਾ ਕਿ ਆਪਣੇ ਕੋਈ ਜਿਹੜੇ ਦਰਸ਼ਕ ਨੇ ਜੁੜ ਜਾਣ। ਇੱਕ ਮਿੰਟ ਬਾਅਦ ਮੈਂ ਇਸ ਗੱਲ ਨੂੰ ਆਪਣੇ ਦੁਬਾਰਾ ਸ਼ੁਰੂ ਕਰਦਾ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਦੇ ਸੰਬੰਧ 'ਚ ਉਸ ਦੇ ਮੌਕੇ ਪੰਜਾਬ ਸਰਕਾਰ ਨੇ, ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿੱਥੇ ਸਮਾਗਮ ਕੀਤੇ, ਲਗਾਤਾਰ ਸਮਾਗਮ ਚੱਲ ਰਹੇ ਨੇ ਤੇਈ ਤਰੀਕ ਤੋਂ ਪੱਚੀ ਤਰੀਕ ਤੱਕ, ਤੇਈ ਨਵੰਬਰ ਤੋਂ ਪੱਚੀ ਨਵੰਬਰ ਤੱਕ। ਉੱਥੇ ਚੌਵੀ ਨਵੰਬਰ ਅੱਜ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਸ੍ਰੀ ਅਨੰਦਪੁਰ ਸਾਹਿਬ 'ਚ ਕੀਤਾ। ਇਹ ਪਹਿਲੀ ਵਾਰੀ ਹੈ ਹਿਸਟਰੀ 'ਚ, ਇਤਿਹਾਸ 'ਚ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਉਹ ਚੰਡੀਗੜ੍ਹ ਤੋਂ ਬਾਹਰ, ਚੰਡੀਗੜ੍ਹ ਪੰਜਾਬ ਵਿਧਾਨ ਸਭਾ ਦੇ ਕੰਪਲੈਕਸ ਤੋਂ ਬਾਹਰ ਪਹਿਲੀ ਵਾਰੀ ਕੀਤਾ ਗਿਆ। ਇਹ ਇਹ ਪਹਿਲੀ ਵਾਰੀ ਹੈ। ਭਗਵੰਤ ਮਾਨ ਸਰਕਾਰ ਦੇ ਇਸ ਫੈਸਲੇ ਤੇ ਕਿੰਤੂ ਪਰੰਤੂ ਵੀ ਉੱਠੇ ਉੱਠਦੇ ਰਹੇ, ਉੱਠ ਰਹੇ ਅਜੇ, ਪਰ ਉਹ ਸੈਸ਼ਨ ਅੱਜ ਕੀਤਾ ਗਿਆ। ਉਹ ਸੈਸ਼ਨ ਠੀਕ ਠਾਕ ਨਿਬੜ ਗਿਆ, ਸਿਰੇ ਚੜ੍ਹਿਆ, ਸਾਰੇ ਐਮ ਐਲ ਏ ਆਏ, ਵਜ਼ੀਰ ਆਏ ਔਰ ਉਹਦੇ ਵਿੱਚ ਦੋ ਅਹਿਮ ਮਤੇ ਪਾਸ ਕੀਤੇ ਗਏ ਸੈਸ਼ਨ ਦੇ ਵਿੱਚ। ਇੱਕ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਕੁਰਬਾਨੀ ਜਿਹੜੀ ਹੈ ਉਸ ਨੂੰ ਉਸ ਨੂੰ ਜਿਹੜਾ ਯਾਦ ਕਰਦੇ ਹਾਂ, ਉਹਨਾਂ ਦੀ ਯਾਦ 'ਚ ਉਹ ਮਤਾ ਪਾਸ ਕੀਤਾ ਗਿਆ ਜਿਹੜਾ ਕਿ ਸਰਬਸੰਮਤੀ ਨਾਲ ਹੋਇਆ। ਦੂਸਰਾ ਮਤਾ ਜਿਹੜਾ ਉਹ ਪਾਸ ਕੀਤਾ ਗਿਆ ਕਿ ਸ਼੍ਰੀ ਅਨੰਦਪੁਰ ਸਾਹਿਬ ਇਸ ਮੌਕੇ, ਇਸ ਸ਼ਹੀਦੀ ਸਮਾਗਮ ਮੌਕੇ ਜਿਹੜੇ ਦੋ ਫੈਸਲੇ, ਤਿੰਨ ਸ਼ਹਿਰਾਂ ਦੇ ਵਸਣ ਫੈਸਲੇ ਐਲਾਨ ਕੀਤੇ ਗਏ। ਵਿਧਾਨ ਸਭਾ ਦੇ ਵਿੱਚ ਮਤਾ ਪੇਸ਼ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਸ਼੍ਰੀ ਅਨੰਦਪੁਰ ਸਾਹਿਬ ਪੂਰਾ ਤੇ ਦਮਦਮਾ ਸਾਹਿਬ ਦੋਨੋਂ ਥਾਂ ਤਖਤ ਨੇ, ਜਿਹਦੇ ਤਖਤ ਦਮਦਮਾ ਸਾਹਿਬ ਤੇ ਤਖਤ ਕੇਸਗੜ੍ਹ ਸਾਹਿਬ, ਇਹਨਾਂ ਦੋਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਰਾਰ ਦਿੱਤਾ ਜਾਵੇ, ਇਹ ਮਤਾ ਪਾਸ ਕੀਤਾ ਜਾਵੇ। ਮਤਾ ਪੇਸ਼ ਕੀਤਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਰਾਂ ਨੇ, ਤੇ ਜਿਸ ਨੂੰ ਕਿ ਸਪੀਕਰ ਨੇ ਪੜ੍ਹ ਕੇ ਸੁਣਾਇਆ ਤੇ ਸਰਬਸੰਮਤੀ ਨਾਲ ਉਹ ਪਾਸ ਕੀਤਾ ਗਿਆ। ਤੇ ਜਿਹਦੇ 'ਚ ਅੰਮ੍ਰਿਤਸਰ ਦਾ ਉਹਨਾਂ ਨੇ ਕਿਹਾ ਕਿ ਹੈਰੀਟੇਜ ਜਿਹੜੀ ਸਟਰੀਟ ਹੈ, ਗਲਿਆਰਾ ਏਰੀਆ, ਉਸ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਰਾਰ ਦਿੱਤਾ ਜਾਣ ਦੀ ਸਿਫਾਰਿਸ਼ ਕੀਤੀ ਜਾਵੇ, ਮਤਾ ਪਾਸ ਕੀਤਾ ਜਾਵੇ। ਇਹ ਤਿੰਨ ਮਤੇ ਤਿੰਨਾਂ ਸ਼ਹਿਰਾਂ ਬਾਰੇ, ਅੰਮ੍ਰਿਤਸਰ ਦਾ ਗਲਿਆਰਾ ਏਰੀਆ, ਹੈਰੀਟੇਜ ਸਟਰੀਟ ਤੇ ਜਿਵੇਂ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਪ੍ਰਪੋਜ਼ ਕੀਤਾ ਸੀ, ਤੇ ਕੇਸਗੜ੍ਹ ਸਾਹਿਬ ਤੇ ਅਨੰਦਪੁਰ ਸਾਹਿਬ, ਤਿੰਨੇ ਇਹ ਪਾਸ ਕਰ ਦਿੱਤਾ ਗਿਆ। ਆਪੋਜੀਸ਼ਨ ਲੀਡਰਾਂ ਨੇ ਇਹ ਇਹਦੀ ਹਮਾਇਤ ਕੀਤੀ, ਸਰਬਸੰਮਤੀ ਨਾਲ ਮਤਾ ਪਾਸ ਹੋਇਆ। ਹਾਲਾਂਕਿ ਪ੍ਰਗਟ ਸਿੰਘ ਨੇ ਮੁੱਦਾ ਉਠਾਇਆ ਸੀ ਕਿ ਜਿਹੜੀ ਹੈਰੀਟੇਜ ਸਟਰੀਟ ਹੈ ਗਲਿਆਰਾ, ਉਸ ਦੇ ਵਿੱਚ ਤਾਂ ਪਹਿਲਾਂ ਹੀ ਕੋਈ ਇਸ ਤਰ੍ਹਾਂ ਦਾ ਜਿਹੜਾ ਨਾਮ ਮੀਟ ਸ਼ਰਾਬ ਦੀਆਂ ਦੁਕਾਨਾਂ ਨਹੀਂ ਹੈਗੀਆਂ ਨੇ, ਬਹੁਤਾ ਕੋਈ ਉਸ ਤਰ੍ਹਾਂ ਦਾ ਹੈ ਨਹੀਂ, ਇਸ ਕਰਕੇ ਉਸ ਨੂੰ ਕਲੈਰੀਫਾਈ ਕੀਤਾ ਜਾਵੇ। ਤਾਂ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਪਹਿਲਾਂ ਤਾਂ ਲੋਕਾਂ ਨੇ ਆਪਣੇ ਆਪ ਉੱਥੇ ਖਿਆਲ ਰੱਖਿਆ ਜਾਂ ਉਸ ਤਰ੍ਹਾਂ ਦੀ ਕੋਈ ਕਾਰੋਬਾਰ ਨਹੀਂ ਹੈਗਾ ਮੀਟ ਸ਼ਰਾਬ ਸਿਗਰਟਾਂ ਦਾ, ਪਰ ਹੁਣ ਅਸੀਂ ਸਰਕਾਰੀ ਤੌਰ ਤੇ ਅਫੀਸ਼ੀਅਲੀ ਇਹ ਇਹਨੂੰ ਲਾਗੂ ਕਰਾਂਗੇ। ਇਹ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਇਹ ਉਹਨਾਂ ਨੇ ਇਹ ਕਲੈਰੀਫਿਕੇਸ਼ਨ ਦਿੱਤੀ। ਮਤਾ ਪਾਸ ਹੋ ਗਿਆ, ਸੈਸ਼ਨ ਜਿਹੜਾ ਉਹ ਖਤਮ ਹੋ ਗਿਆ ਤੇ ਸੈਸ਼ਨ ਜਿਹੜਾ ਉਹ ਬੜਾ ਗ੍ਰੇਸਫੁਲੀ ਖਤਮ ਹੋਇਆ। ਬੜੀ ਅੱਛੀ ਗੱਲ ਹੈ ਕਿ ਉਹਦੇ 'ਚ ਕੋਈ ਤੂੰ ਤੂੰ ਮੈਂ ਮੈਂ ਕੋਈ ਉਸ ਤਰ੍ਹਾਂ ਦੀ ਨਹੀਂ ਹੋਈ, ਬਹੁਤ ਅੱਛਾ ਉਦਮ ਸੀਗਾ, ਸਾਰਿਆਂ ਨੇ ਗ੍ਰੇਸ ਰੱਖੀ, ਆਪੋਜੀਸ਼ਨ ਲੀਡਰਾਂ ਨੇ ਵੀ ਤੇ ਔਰ ਸਰਕਾਰੀ ਧਿਰ ਨੇ ਵੀ, ਮੁੱਖ ਮੰਤਰੀ ਨੇ ਵੀ। ਉਹ ਮਤਲਬ ਆਮ ਸੈਸ਼ਨ ਦੇ ਨਾਲੋਂ ਅੱਛੀ ਮਾਹੌਲ ਸੀਗਾ, ਕੋਈ ਤੂੰ ਤੂੰ ਮੈਂ ਮੈਂ, ਕੋਈ ਲੜਾਈ ਉਸ ਤਰ੍ਹਾਂ ਦੇ ਤੋਹਮਤਬਾਜ਼ੀ ਨਹੀਂ ਹੋਈ ਕੋਈ, ਤੇ ਬੜਾ ਸੰਜੀਦਗੀ ਨਾਲ ਉਹ ਜਿਹੜਾ ਖਤਮ ਹੋ ਗਿਆ। ਉਸ ਤੋਂ ਬਾਅਦ ਜਦੋਂ ਸੈਸ਼ਨ ਤੋਂ ਬਾਹਰ ਬਾਹਰ ਮੁੱਖ ਮੰਤਰੀ ਆਏ ਤਾਂ ਉਹਨਾਂ ਨੇ ਜਦੋਂ ਬਰੀਫਿੰਗ ਕੀਤੀ ਜਾਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ, ਤਾਂ ਉਸ ਵੇਲੇ ਉਹਨਾਂ ਨੇ ਇਹ ਕਿਹਾ ਕਿ ਗਲਿਆਰਾ, ਜਿਸ ਨੂੰ ਕਿ ਵਾਲਡ ਸਿਟੀ ਕਿਹਾ ਜਾਂਦਾ, ਉਹਦੇ 'ਚ ਅਸੀਂ ਇਹ ਲਾਗੂ ਕਰਾਂਗੇ ਪਵਿੱਤਰ ਸ਼ਹਿਰ ਦੇ ਦਰਜੇ ਵਾਲਾ ਜਿਹੜਾ ਹੁਕਮ ਹੈ, ਵੀ ਉਹ ਤਜਵੀਜ਼ ਹੈ। ਤੇ ਉਹ ਵੀ ਉਸ ਤਰ੍ਹਾਂ ਹੋ ਗਿਆ, ਕੋਈ ਉਹ ਗੱਲ ਉਹਨਾਂ ਨੇ ਕੋਈ ਬਹੁਤ ਕਲੈਰੀਫ ਕਲੀਅਰ ਨਹੀਂ ਕੀਤੀ। ਪਰ ਉਸ ਤੋਂ ਬਾਅਦ ਸ਼ਾਮ ਨੂੰ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਨੇ ਇੱਕ ਟਵੀਟ ਕੀਤਾ, ਜਿਸ ਦੇ ਵਿੱਚ ਕਿ ਉਹਨਾਂ ਨੇ ਦੋ ਤਿੰਨ ਟਵੀਟ ਕੀਤੇ ਰਾਤ ਇਸ ਸੰਬੰਧ 'ਚ, ਜਿਸ ਦੇ ਵਿੱਚ ਉਹਨਾਂ ਨੇ ਇਹ ਸਪਸ਼ਟ ਕੀਤਾ ਕਿ ਜਿਹੜਾ ਮਤਾ ਪਾਸ ਕੀਤਾ ਗਿਆ ਉਹਦੇ 'ਚ ਗਲਿਆਰੇ ਦੀ ਥਾਂ ਤੇ, ਹੈਰੀਟੇਜ ਦੀ ਥਾਂ ਤੇ ਉਹਦੀ ਵਾਲਡ ਸਟਰੀਟ ਕਰ ਦਿੱਤਾ ਗਿਆ ਹੈ। ਰੈਜ਼ੋਲੂਸ਼ਨ 'ਚ ਅਮੈਂਡਮੈਂਟ ਕਰ ਦਿੱਤੀ ਗਈ ਹੈ ਤੇ ਵਾਲਡ ਸਟਰੀਟ ਉਹਦੇ 'ਚ ਸ਼ਾਮਲ ਕਰਦਾ। ਮੈਂ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਉਹ ਵਾਲਡ ਸਟਰੀਟ ਨੂੰ ਦਿੱਤਾ ਜਾਂ ਵਾਲਡ ਸਟਰੀਟ ਦਾ ਏਰੀਆ ਜਿਹੜਾ ਅੰਮ੍ਰਿਤਸਰ ਦਾ, ਉਸ ਦੇ ਵਿੱਚ ਇਹ ਲਾਗੂ ਹੋਏਗਾ। ਇਹ ਉਹਨਾਂ ਨੇ ਸ਼ਾਮ ਨੂੰ ਆਪਣਾ ਟਵੀਟ ਕੀਤਾ ਸਪੀਕਰ ਪੰਜਾਬ ਕੁਲਤਾਰ ਸਿੰਘ ਸੰਧਵਾਂ ਨੇ ਕਿ ਵਿਧਾਨ ਸਭਾ ਦਾ ਰਿਕਾਰਡ ਠੀਕ ਕਰ ਲਿਆ ਗਿਆ ਤੇ ਇਹਦੇ 'ਚ ਇਹ ਵਾਲਡ ਸਿਟੀ ਸ਼ਬਦ ਜਿਹੜਾ ਉਹ ਪਾ ਦਿੱਤਾ ਗਿਆ। ਹੁਣ ਇਹਦਾ ਵਾਲਡ ਸਿਟੀ ਸ਼ਬਦ ਪਾਉਣ ਨਾਲ ਇਹਦਾ ਮਤਲਬ ਹੀ ਬਦਲ ਗਿਆ। ਇਸ ਫੈਸਲੇ ਨਾਲ ਪਹਿਲੀ ਗੱਲ ਤਾਂ ਇਹ ਮੈਂ ਦੱਸਿਆ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ, ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਜਿਹੜਾ ਕਿ ਅਨੰਦਪੁਰ ਸਾਹਿਬ 'ਚ ਹੋਇਆ ਹੈ, ਉਹਦੇ 'ਚ ਮਤਾ ਪਾਸ ਕੀਤਾ ਗਿਆ ਸਰਬਸੰਮਤੀ ਨਾਲ ਕਿ ਇਹ ਕੀਤਾ ਜਾਵੇ। ਇਹ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਰਿਕਮੈਂਡੇਸ਼ਨ ਹੈ, ਸਿਫਾਰਿਸ਼ ਹੈ ਹਾਊਸ ਦੀ। ਇਹਨੂੰ ਲਾਗੂ ਕਰਨ ਵਾਸਤੇ ਕੀ ਕਰਨਾ ਪਏਗਾ? ਲਾਗੂ ਕਰਨ ਵਾਸਤੇ ਪਹਿਲੀ ਗੱਲ ਤਾਂ ਕੈਬਨਿਟ 'ਚ ਫੈਸਲਾ ਕਰਨਾ ਪਏਗਾ। ਕੈਬਨਿਟ ਇਹਦਾ ਵਿਸਥਾਰ ਤੈਅ ਕਰੇਗੀ, ਏਜੰਡਾ ਬਣੇਗਾ ਕਿ ਕਿਹੜਾ ਏਰੀਆ ਕਿੱਥੇ। ਫਿਰ ਹੋ ਸਕਦਾ ਉਸ ਨੂੰ ਜਿਹੜਾ ਉਹਦੇ ਵਾਸਤੇ ਵਿਧਾਨ ਸਭਾ 'ਚ ਐਕਟ ਵੀ ਕੋਈ ਬਣਾਉਣਾ ਪਵੇ ਜਾਂ ਬਿੱਲ ਪਾਸ ਕਰਨਾ ਪਵੇ, ਇਹ ਵੀ ਹੋ ਸਕਦਾ। ਸੋ ਫੌਰੀ ਤੌਰ ਤੇ ਤਾਂ ਲਾਗੂ ਅੱਜ ਤੋਂ ਤਾਂ ਕੱਲ੍ਹ ਤੋਂ ਹੋ ਨਹੀਂ ਜਾਣਾ। ਇਹ ਅਜੇ ਮਤਾ ਹੈ ਹਾਊਸ ਦਾ। ਹਾਊਸ ਦਾ ਮਤਾ ਸਰਕਾਰ ਕੋਲ ਜਾਏਗਾ, ਸਰਕਾਰ ਕੈਬਨਿਟ ਮੀਟਿੰਗ 'ਚ ਵਿਚਾਰਿਆ ਜਾਏਗਾ, ਉੱਥੇ ਵਿਚਾਰ ਹੋਏਗਾ। ਉੱਥੇ ਫਿਰ ਇਹ ਕਿਹੜਾ ਏਰੀਆ ਜਿਹੜਾ ਜਿਹੜਾ ਸ਼ਹਿਰਾਂ ਦਾ ਮਤਲਬ ਕੀ ਹੈ ਕਿ ਮਿਊਨਿਸਪਲ ਹੱਦਾਂ ਜਾਂ ਉਸ ਤੋਂ ਬਾਹਰ ਵੀ, ਜਾਂ ਕਿਹੜਾ ਏਰੀਆ, ਇਹ ਵੀ ਉੱਥੇ ਵਿਚਾਰਿਆ ਜਾਏਗਾ। ਤੇ ਫਿਰ ਕੈਬਨਿਟ ਫੈਸਲਾ ਕਰੇਗੀ ਤੇ ਹੋ ਸਕਦਾ ਕਿ ਉਸ ਤੋਂ ਬਾਅਦ ਵਿਧਾਨ ਸਭਾ ਦੇ ਸੈਸ਼ਨ 'ਚ ਫੇਰ ਜਾਵੇ, ਇਹ ਬਿੱਲ ਪਾਸ ਕੀਤਾ ਜਾਵੇ, ਤੇ ਜਾਂ ਕੈਬਨਿਟ ਪਾਸ ਕਰਕੇ ਐਗਜ਼ੀਕਿਊਟਿਵ ਆਰਡਰ ਕਰ ਦੇਵੇ ਕਿ ਇੱਥੇ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਪਵਿੱਤਰ ਸ਼ਹਿਰਾਂ ਦਾ ਦਰਜਾ ਕਰਾਰ ਦਿੱਤਾ ਜਾਂਦਾ ਹੈ। ਜਿਹਦਾ ਮਤਲਬ ਇਹ ਦੱਸਿਆ ਗਿਆ ਸੀਐਮ ਵੱਲੋਂ ਕਿ ਉੱਥੇ ਸ਼ਰਾਬ, ਮੀਟ, ਸਿਗਰਟ ਦੀਆਂ ਦੁਕਾਨਾਂ ਤੇ ਕਾਰੋਬਾਰ ਨਹੀਂ ਹੋਏਗਾ ਪਵਿੱਤਰ ਸ਼ਹਿਰ ਦੇ ਏਰੀਏ 'ਚ। ਸੋ ਸੋ ਇਹ ਸੀਗਾ ਜਿਹੜਾ ਬੇਸਿਕ ਉਹਨਾਂ ਨੇ ਮਤਾ ਪਾਸ ਕੀਤਾ ਤੇ ਜਿਹਦੇ ਇੰਪਲੀਕੇਸ਼ਨਸ। ਹੁਣ ਆਈਏ ਮਸਲਾ ਜਿਹੜਾ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਹੈ। ਵੈਸੇ ਤਾਂ ਬਾਕੀ ਸ਼ਹਿਰ ਜਿਹੜੇ ਹੈਗੇ, ਸ੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ, ਦਮਦਮਾ ਸਾਹਿਬ, ਉੱਥੇ ਵੀ ਜਿਹੜੇ ਉਹ ਏਰੀਆ ਹੈਗਾ ਜਿਹੜਾ ਸ਼ਹਿਰ ਦਾ ਇਲਾਕਾ ਹੈ ਜਿੱਥੇ ਇਹ ਫੈਸਲਾ ਕੀਤਾ ਗਿਆ, ਤਾਂ ਉੱਥੇ ਜਿਹੜੀਆਂ ਦੁਕਾਨਾਂ ਜਾਂ ਕਾਰੋਬਾਰ ਉਹ ਮੀਟ ਨਾਲ, ਸ਼ਰਾਬ ਨਾਲ, ਅੰਡੇ ਨਾਲ ਜਾਂ ਤੰਬਾਕੂ ਨਾਲ ਸੰਬੰਧਿਤ ਨੇ, ਤੇ ਉਹਨਾਂ ਦਾ ਕੀ ਬਣੇਗਾ, ਉਹਨਾਂ ਨੂੰ ਕਿੱਥੇ ਲਿਜਾਇਆ ਜਾਏਗਾ, ਉਹ ਕਿੱਥੇ ਜਾਣਗੇ, ਉਹਨਾਂ ਦੇ ਰੁਜ਼ਗਾਰ ਦਾ ਕੀ ਬਣੇਗਾ, ਇਹ ਸਵਾਲ ਖੜ੍ਹਾ ਹੈ। ਤੇ ਉੱਥੇ ਵੀ ਸਵਾਲ ਦਾ ਇਸ ਦਾ ਜਵਾਬ ਜਿਹੜਾ ਉਹ ਭਗਵੰਤ ਮਾਨ ਮੁੱਖ ਮੰਤਰੀ ਨੇ ਦਿੱਤਾ ਸੀ ਕਿ ਅਸੀਂ ਜਿਹੜੇ ਡਿਸਪਲੇਸ ਹੋਣਗੇ ਇਹੋ ਇਸ ਫੈਸਲੇ ਨਾਲ ਕੋਈ ਲੋਕ, ਅਸੀਂ ਉਹਨਾਂ ਨੂੰ ਰੀਹੈਬਿਲਿਟੇਟ ਕਰਨ, ਉਹਨਾਂ ਦਾ ਪੁਨਰ ਵਸੇਬਾ ਕਰਨ ਵਾਸਤੇ ਅਸੀਂ ਸਰਕਾਰ ਉਹਨਾਂ ਦੀ ਮਦਦ ਕਰੇਗੀ। ਇਹ ਉਹਨਾਂ ਨੇ ਉਸ ਵੇਲੇ ਆਪਣੇ ਭਾਸ਼ਣ ਦੇ ਜਦੋਂ ਸਵਾਲ ਉੱਠੇ ਸੀਗਾ ਤਾਂ ਇਹ ਗੱਲ ਉੱਥੇ ਕਹੀ ਸੀਗੀ, ਉਹਨਾਂ ਦੀ ਵੀ ਹੈਗੀ। ਪਰ ਅੰਮ੍ਰਿਤਸਰ ਦਾ ਜਿਹੜਾ ਵਾਲਡ ਸਿਟੀ ਦਾ ਜਦੋਂ ਇਹ ਦਰ ਕਰ ਦਿੱਤਾ ਗਿਆ ਤਾਂ ਵਾਲਡ ਸਿਟੀ ਦਾ ਮਤਲਬ ਸਵਾਲ ਉੱਠ ਖੜ੍ਹੇ ਹੁਣ, ਵਾਲਡ ਸਿਟੀ ਕਿਹੜਾ ਹੈ, ਕਿੰਨਾ ਏਰੀਆ ਉੱਥੇ, ਵਾ ਕਿੰਨੀ ਆਬਾਦੀ ਹੈ ਉੱਥੇ ਤੇ ਕਿਹੜੇ ਕਿਹੜੇ ਇਲਾਕੇ ਨੇ, ਕੀ ਉਸ ਵਾਲਡ ਸਿਟੀ ਦੇ ਵਿੱਚ ਜਿਹੜੀਆਂ ਪਾਬੰਦੀ ਲਾਉਣੀਆਂ ਜਿਹੜੀਆਂ ਦੁਕਾਨਾਂ ਤੇ ਜਿਹੜੇ ਕਾਰੋਬਾਰ ਦੇ ਉਹ ਹੈਗਾ, ਇਹ ਸਵਾਲ ਬਹੁਤ ਅਹਿਮ ਹੈ ਤੇ ਇਹ ਇਹ ਵੀ ਉੱਠ ਖੜਿਆ। ਵਾਲਡ ਸਿਟੀ ਬਾਰੇ ਪਹਿਲਾਂ ਵੀ ਇੱਕ ਵਾਰੀ ਗੱਲ ਚੱਲੀ ਸੀ, ਤਾਂ ਵਾਲਡ ਸਿਟੀ ਜਦ ਜਦੋਂ ਫਰੋਲੀਏ ਜਾਂ ਅਸੀਂ ਜਿਹੜਾ ਰਿਕਾਰਡ ਗੂਗਲ ਚੋਂ ਜਾਂ ਰਿਕਾਰਡ ਰੈਵਨਿਊ ਰਿਕਾਰਡ ਤੇ ਵਾਲਡ ਸਿਟੀ ਫਰੋਲਿਆ, ਤਾਂ ਉਹਦੇ ਚੋਂ ਇਹ ਗੱਲ ਨਿਕਲੀ ਕਿ ਵਾਲਡ ਸਿਟੀ ਦਾ ਇਲਾਕਾ ਕਾਫੀ ਵੱਡਾ ਹੈ, ਉੱਥੇ ਆਬਾਦੀ ਬਹੁਤ ਹੈ। ਵਾਲਡ ਸਿਟੀ ਉਹ ਹੈ ਜਿਹੜਾ ਪੁਰਾਣਾ ਸ਼ਹਿਰ ਸੀ ਜਿਹਦੇ ਬਾਰਾਂ, ਗੁਰੂ ਰਾਮਦਾਸ ਜੀ ਨੇ ਵਸਾਇਆ ਸ਼ਹਿਰ, ਜਿਹਦੇ ਬਾਰਾਂ ਦਰਵਾਜ਼ੇ ਸੀ ਤੇ ਉਹ ਇੱਕ ਰਿੰਗ ਰੋਡ ਟਾਈਪ ਬਣੀ ਹੋਈ ਸੀ ਸੜਕ ਇਹਦੇ ਦੁਆਲੇ, ਉਹ ਇਲਾਕਾ ਹੈ। ਤੇ ਉਹਦੇ ਉਸ ਦੇ ਬਾਰੇ ਕਦੋਂ ਬਣਿਆ, ਕੀ ਬਣਿਆ, ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਮੈਂ ਦੇ ਰਿਹਾ। ਪਰ ਪਰ ਉਹਦੇ ਵਿੱਚ ਆਬਾਦੀ ਵੀ ਬਹੁਤ ਹੈ, ਉਹਦੇ ਵਿੱਚ ਜਿਹੜੀਆਂ ਜਿਹੜੇ ਕਾਰੋਬਾਰ ਬੰਦ ਕਰਨ ਦੀ ਮਨਸ਼ਾ ਹੈਗੀ, ਮੀਟ, ਸ਼ਰਾਬ, ਸਿਗਰਟ ਤੇ ਅੰਡੇ ਤੇ ਨੌਨ ਵੈਜ ਜਿਹੜਾ ਜਿਹੜਾ ਉਹਦੇ ਰੈਸਟੋਰੈਂਟ ਵੀ ਨਹੀਂ ਹੈ, ਹੋਟਲ ਵੀ ਨਹੀਂ ਹੈ, ਠੇਕੇ ਵੀ ਨਹੀਂ, ਸਭ ਕੁਝ ਹੈਗਾ ਉਸ ਏਰੀਏ 'ਚ।
ਤਾਂ ਇਹ ਸਵਾਲ ਖੜ੍ਹਾ ਹੋਏਗਾ ਕਿ ਫਿਰ ਉਹ ਕਿਵੇਂ ਉਹਨੂੰ ਨਜਿੱਠਿਆ ਜਾਏਗਾ, ਕਿਵੇਂ ਬੰਦ ਕਰਾਏ ਜਾਣਗੇ, ਉਹਨਾਂ ਦੀ ਰੋਟੀ ਰੋਜ਼ੀ ਦਾ ਮਸਲਾ ਕੀ ਹੋਏਗਾ। ਉਹਦੇ 'ਚ ਇਸ 'ਚ ਅੰਮ੍ਰਿਤਸਰ ਸੈਂਟਰਲ ਦਾ ਵੀ ਕੁਛ ਹਲਕੇ ਦਾ ਹਿੱਸਾ ਆਉਂਦਾ ਹੈ, ਕੁਛ ਅੰਮ੍ਰਿਤਸਰ ਸਾਊਥ ਦਾ ਵੀ ਆਉਂਦਾ, ਕੁਛ ਵੈਸਟ ਦਾ ਵੀ ਆਉਂਦਾ, ਕੁਛ ਨਾਰਥ ਦਾ ਵੀ ਆਉਂਦਾ, ਜਿਹੜਾ ਵਾਲਡ ਸਿਟੀ ਜਿਹਨੂੰ ਕਹਿੰਦੇ ਹਾਂ ਅਸੀਂ। ਅਤੇ ਇਹਦਾ ਜਿਹੜਾ ਇਤਿਹਾਸ ਹੈ ਉਹ ਬੜਾ ਜਿਹੜਾ ਇਹ ਕਹਿ ਲਓ ਕਿ ਦਿਲਚਸਪ ਹੈਗਾ ਕਿ ਵਾਲਡ ਸਿਟੀ ਕਿਹੜਾ ਹੈ ਅਤੇ ਉਹ ਫਿਰ ਕਿਵੇਂ ਕਦੋਂ ਬਣਿਆ ਸੀ, ਅਤੇ ਇਹਦਾ ਥੋੜ੍ਹਾ ਜਿਹਾ ਵੇਰਵਾ ਆਪਾਂ ਲੈ ਲੈਂਦੇ ਹਾਂ। ਇਹ ਬਾਰਾਂ ਦਰਵਾਜ਼ੇ ਜਿਹੜੇ ਇਹਦੇ ਸੀਗੇ ਵਾਲਡ ਸਿਟੀ ਦੇ, ਇਹ ਜੋ ਇਹਦਾ ਜੋ ਹੁਣ ਜਿਹੜਾ ਮੰਨਿਆ ਜਾਂਦਾ, ਅਤੇ ਇਹ ਵੀ ਹੈ ਕਿ ਉਹ ਇਹਦੇ ਜਿਹੜੇ ਦਰਵਾਜ਼ੇ ਬਾਰਾਂ ਸੀ ਅਤੇ ਉਸ ਤੋਂ ਬਾਅਦ ਇੱਕ ਤੇਰ੍ਹਵਾਂ ਦਰਵਾਜ਼ਾ ਵੀ ਬਣਿਆ ਸੀ, ਇਹ ਵੀ ਹੈਗਾ। ਮੈਂ ਥੋੜ੍ਹਾ ਜਿਹਾ ਇਹਦਾ ਵੇਰਵਾ ਕੱਢ ਲਾਂ। ਇਹਦਾ ਜਿਹੜਾ ਨਕਸ਼ਾ ਵਾਲਡ ਸਿਟੀ ਦਾ ਇੱਕ ਪੁਰਾਣਾ ਮੈਂ ਕੱਢਿਆ, ਉਹ ਵੀ ਇਹ ਅਠਾਰਾਂ ਸੌ ਉਣੰਜਾ ਦਾ ਨਕਸ਼ਾ ਹੈ ਵਾਲਡ ਸਿਟੀ ਦਾ। ਅਠਾਰਾਂ ਸੌ ਉਣੰਜਾ ਦੇ ਵਿੱਚ ਵਾਲਡ ਸਿਟੀ ਇਹ ਸੀਗਾ। ਆਲੇ ਦੁਆਲੇ ਸ਼ਹਿਰ ਦੇ ਸਾਰੇ ਸ਼ਹਿਰ ਦੇ ਦੁਆਲੇ ਇੱਕ ਦੀਵਾਰ ਸੀਗੀ। ਇਹਦੇ ਬਾਰੇ ਜਿਹੜੀ ਜਾਣਕਾਰੀ ਇੱਕ ਸਾਂਝੀ ਥੋੜ੍ਹੀ ਜਿਹੀ ਕਰ ਰਿਹਾ। ਤੀਜੀ ਜਿਹੜੀ ਦਹਾਕਾ ਸੀਗਾ, ਤੀਜੀ ਸ਼ਤਾਬਦੀ, ਉੱਨੀਵੇਂ ਉੱਨੀ ਉੱਨੀਵੀਂ ਸਦੀ ਦੇ ਤੀਜੇ ਦਹਾਕੇ 'ਚ ਮਹਾਰਾਜਾ ਰਣਜੀਤ ਸਿੰਘ ਨੇ ਇਹ ਜੋ ਜੋ ਇਤਿਹਾਸ ਕਹਿੰਦਾ, ਅੰਮ੍ਰਿਤਸਰ ਦੇ ਉਸ ਪੁਰਾਣੇ ਸ਼ਹਿਰ ਦੇ ਦੁਆਲੇ ਜਿਹੜੀਆਂ ਉਹਨੂੰ ਕਿਲ੍ਹੇਬੰਦੀ ਕਰਨ ਵਾਸਤੇ ਇੱਕ ਦੀਵਾਰ ਬਣਾਈ ਸੀਗੀ।
ਇਹ ਕਹਿੰਦੇ ਕਿਉਂਕਿ ਉਹਨਾਂ ਨੂੰ ਜਿਹੜੀ ਲਾਹੌਰ ਤੋਂ ਬਾਅਦ ਉਹ ਦੂਜੀ ਕੈਪੀਟਲ ਇਹਨੂੰ ਬਣਾਉਣਾ ਚਾਹੁੰਦੇ ਸੀ ਤੇ ਬਾਰਾਂ ਲੱਖ ਰੁਪਏ ਕਹਿੰਦੇ ਉਸ ਵੇਲੇ ਖਰਚੇ ਹੋਏ ਸੀ। ਇਹ ਸਾਰੀ ਆਊਟਰ ਵਾਲ ਜਿਹੜੇ ਆਊਟਰ ਵਾਲ ਬਣਾਈ ਤੇ ਉਹਦੇ ਬਾਰਾਂ ਦਰਵਾਜ਼ੇ ਜਿਹੜੇ ਸੀਗੇ, ਉਹ ਬਾਰਾਂ ਜਿਹਨੂੰ ਗੇਟ ਹੁਣ ਵੀ ਹੈਗੇ ਹੋਗੇ, ਉਹ ਬਾਰਾਂ ਦਰਵਾਜ਼ੇ ਬਣਾਏ ਗਏ ਜਿਨ੍ਹਾਂ ਦੇ ਨਾਂ ਸੀਗੇ ਅਲੀਦੂਨ ਅਲੀਦੂਨ ਅਲੀ ਅਲੂਦੀਨ ਅਲੀਦੀਨ, ਲਾਹੌਰੀ, ਖਜ਼ਾਨਾ, ਹਕੀਮਾ ਤੇ ਰੰਗੜ ਰੰਗੜ ਨੰਗਲੀਆਂ, ਗਿੱਲ ਵਾਲੀ, ਰਾਮਗੜੀਆ, ਆਹਲੂਵਾਲੀਆ, ਦਬੁਰਜੀ, ਡਿਉ ਡਿਉਢੀ। ਇਹ ਗੇਟ ਜਿਹੜੇ ਇਹਨਾਂ ਦੇ ਨਾਂ ਸੀ। ਦਾ ਅਜੇ ਵੀ ਜਿਹੜਾ ਹੁਣ ਜਿਹੜੇ ਹੈਗੇ ਆਹਲੂਵਾਲੀਆ ਤੇ ਉਹ ਗੇਟ ਹੈਗੇ, ਕੁਛ ਢਹਿ ਵੀ ਗਏ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਉਹਦੇ ਵਿੱਚ ਇੱਕ ਜਦੋਂ ਇਹ ਉਸ ਤੋਂ ਬਾਅਦ ਫਿਰ ਇਹਦੇ ਜਦੋਂ ਕਬਜ਼ਾ ਹੋਇਆ, ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ, ਉਹਨਾਂ ਨੇ ਇੱਕ ਤੇਰ੍ਹਵਾਂ ਗੇਟ ਵੀ ਬਣਾਇਆ ਫਿਰ, ਹਾਲ ਗੇਟ ਜਿਹਨੂੰ ਕਹਿੰਦੇ ਆ, ਹਾਲ ਗੇਟ ਜਿਹੜਾ ਜਿਹਦਾ ਬਾਅਦ 'ਚ ਨਾਮ ਬਦਲ ਦਿੱਤਾ ਗਿਆ, ਹਾਲ ਗੇਟ ਹੈ ਜੀ। ਸੋ ਇਹ ਪੁਰਾਣਾ ਏਰੀਆ ਜਿਹੜਾ ਉਸ ਦੇ ਅੰਦਰ ਆਬਾਦੀ ਕਿੰਨੀ ਹੈ ਐਗਜ਼ੈਕਟ ਕੋਈ ਉਹ ਨਹੀਂ ਇਹਦਾ, ਪਰ ਮਸਲਾ ਇਹ ਹੈਗਾ ਕਿ ਹੁਣ ਇੰਨੀ ਆਬਾਦੀ 'ਚ ਜਿੱਥੇ ਇੰਨਾ ਕੁਛ ਹੈਗਾ, ਕੀ ਇਹ ਲਾਗੂ ਹੋ ਜਾਏਗਾ? ਦਾ ਜਦੋਂ ਨਵਜੋਤ ਸਿੱਧੂ ਐਮ ਪੀ ਹੁੰਦੇ ਸੀ ਅੰਮ੍ਰਿਤਸਰ ਦੇ, ਉਦੋਂ ਵੀ ਉਹਨਾਂ ਨੇ ਇਸ ਗੱਲ ਇਹ ਮੁੱਦਾ ਉਠਾਉਂਦੇ ਰਹੇ ਸੀ ਕਿ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਪਰ ਉਸ ਕਿਤੇ ਇਹ ਹੋਇਆ ਨਹੀਂ ਸੀ ਅੱਜ ਤੱਕ ਤੇ ਨਾ ਇਹ ਲਾਗੂ ਹੋਇਆ ਤੇ ਨਾ ਹੀ ਇਹਦਾ ਸਿਰੇ ਲੱਗੀ ਸੀ ਉਹ ਮੰਗ। ਹਾਂ, ਇੱਕ ਗੱਲ ਜ਼ਰੂਰ ਜਿਹੜੀ ਸ਼ਾਇਦ ਬਹੁਤ ਲੋਕਾਂ ਨੂੰ ਧਿਆਨ 'ਚ ਨਾ ਹੋਵੇ ਜਾਂ ਜਿਹੜੀ ਰਿਕਾਰਡ 'ਤੇ ਕਈ ਵਾਰੀ ਨਹੀਂ ਵੀ ਆਉਂਦੀ ਉਹ, ਪਰ ਇਹ ਫੈਸਲਾ ਹੋਇਆ ਹੋਇਆ ਹੈ, ਇਹ ਰੂਲ ਬਣਿਆ ਹੋਇਆ ਹੈ ਕਿ ਦਰਬਾਰ ਸਾਹਿਬ ਦੇ ਪੰਜ ਸੌ ਮੀਟਰ ਦੇ ਘੇਰੇ ਦੇ ਵਿੱਚ ਇਹ ਆਲਰੇਡੀ ਲਾਗੂ ਹੈ। ਦਰਬਾਰ ਸਾਹਿਬ ਦੇ ਪੰਜ ਸੌ ਮੀਟਰ ਦੇ ਘੇਰੇ ਵਿੱਚ ਕੋਈ ਮੀਟ ਸ਼ਰਾਬ ਦੀ, ਤੰਬਾਕੂ ਦੀ ਦੁਕਾਨ ਜਾਂ ਕਾਰੋਬਾਰ ਨਹੀਂ ਹੋ ਸਕਦਾ। ਇਹ ਆਲਰੇਡੀ ਲਾਗੂ ਹੈ, ਇਹ ਲਾਗੂ। ਪਰ ਹੁਣ ਜਿਹੜਾ ਵਾਲਡ ਸਿਟੀ ਵਾਲਾ ਜਿਹੜਾ ਫੈਸਲਾ ਹੈ, ਇਹ ਜਦੋਂ ਕੈਬਨਿਟ ਜਾਏਗਾ ਤਾਂ ਉਹ ਕਿਵੇਂ ਉਸ ਨੂੰ ਲਿਆ ਜਾਏਗਾ, ਕਿਹੜਾ ਏਰੀਆ, ਕਿਉਂਕਿ ਦੀਵਾ ਉਹਦੇ ਦੀਵਾਰਾਂ ਦੂਰਾਂ ਤਾਂ ਹੁਣ ਢਹਿ ਗਈਆਂ ਨੇ, ਦਰਵਾਜ਼ੇ ਵੀ ਢਹਿ ਗਏ ਨੇ, ਪਰ ਫਿਰ ਵੀ ਆਊਟਰ ਹੈਗਾ ਵੀ ਆਹ ਏਰੀਆ ਸੀਗਾ, ਤੇ ਹੁਣ ਉਹ ਕਿਵੇਂ ਲਾਗੂ ਹੋਏਗਾ? ਉਹ ਜਿਹੜੇ ਲੋਕ ਨੇ ਉਹਨਾਂ ਦੇ ਰੁਜ਼ਗਾਰ ਦਾ, ਉਹਨਾਂ ਦੀ ਪਲੇਸਮੈਂਟ ਦਾ, ਜਿਹੜੇ ਉੱਥੋਂ ਉਠਾਏ ਜਾਣਗੇ ਜਾਂ ਬੰਦ ਕੀਤੇ ਜਾਣਗੇ ਕਾਰੋਬਾਰ, ਉਹਨਾਂ ਦਾ ਕੀ ਹੋਏਗਾ? ਇਹ ਹੁਣ ਸਰਕਾਰ ਨੇ ਦੇਖਣਾ ਤੇ ਸਰਕਾਰ ਦੀ ਜ਼ਿੰਮੇਵਾਰੀ ਜ਼ਿੰਮੇਵਾਰੀ ਹੈ। ਤੇ ਸੋ ਬਾਕੀ ਜਿਹੜੇ ਅਨੰਦਪੁਰ ਸਾਹਿਬ ਤੇ ਤਖਤ ਦਮਦਮਾ ਸਾਹਿਬ ਨੂੰ ਇਸ ਇਹਨਾਂ ਫੈਸਲਿਆਂ ਦਾ ਜਾਂ ਇਹਨਾਂ ਮਤੇ ਦੀ ਤਾਂ ਸਾਰੇ ਪਾਸੇ welcome ਹੋ ਰਿਹਾ, Welcome ਹੋ ਰਿਹਾ, ਸਭ ਨੇ ਕੀਤਾ, ਪਰ ਪ੍ਰੈਕਟੀਕਲੀ ਲਾਗੂ ਹੋਣ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਹੋਣਗੀਆਂ।
You'll need to unlock your iPhone first.
ਅੱਜ ਦੇ ਸੈਸ਼ਨ 'ਚ ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਵੈਸੇ ਤਾਂ ਠੀਕ ਠਾਕ ਲੰਘ ਗਿਆ, ਤੇ ਇੱਕ ਹੋਰ ਉਮੀਦ ਸੀ ਅੱਜ ਦੇ ਸੈਸ਼ਨ 'ਚ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦਾ ਐਲਾਨ ਕੀਤਾ ਜਾਏਗਾ। ਇਸ ਤਰ੍ਹਾਂ ਦੀ ਸੰਭਾਵਨਾ ਕਿ ਇਸ ਤਰ੍ਹਾਂ ਦੀ ਡਿਮਾਂਡ ਵੀ ਸੀ, ਇਸ ਤਰ੍ਹਾਂ ਦੀ ਕੁਝ ਸੈਕਸ਼ਨ 'ਚ ਅੰਮ੍ਰਿਤਸਰ ਅਨੰਦਪੁਰ ਸਾਹਿਬ ਦੇ ਲੋਕ ਵੀ ਚਾਹੁੰਦੇ ਸੀ ਤੇ ਈਵਨ ਅਨੰਦਪੁਰ ਸਾਹਿਬ ਦੇ ਕੁਝ ਸਿਆਸੀ ਨੇਤਾ ਵੀ ਚਾਹੁੰਦੇ ਸੀ, ਪਰ ਉਹ ਐਲਾਨ ਨਹੀਂ ਹੋਇਆ ਕਿਉਂਕਿ ਗੱਲ ਚੱਲੀ ਸੀ, ਪ੍ਰਪੋਜ਼ਲ ਵੀ ਕਿਸੇ ਹੱਦ ਤੱਕ ਸੀਗੀ, ਪਰ ਕਿਉਂਕਿ ਨਵਾਂ ਸ਼ਹਿਰ, ਹੁਸ਼ਿਆਰਪੁਰ, ਰੋਪੜ ਤੇ ਜਿੱਥੋਂ ਕੱਟ ਕੇ ਨਵਾਂ ਜ਼ਿਲ੍ਹਾ ਬਣਾਇਆ ਜਾਣਾ ਸੀ ਉੱਥੋਂ ਦੇ ਲੋਕਾਂ ਨੇ ਤੇ ਖਾਸ ਕਰਕੇ ਜਿਹੜੀ ਐਡਵੋਕੇਟ ਬਰਾਦਰੀ ਹੈ, ਵਕੀਲਾਂ ਨੇ, ਉਹਨਾਂ ਨੇ ਤਿੰਨਾਂ ਜ਼ਿਲ੍ਹਿਆਂ ਦੇ ਜਿਹੜੇ ਹੁਸ਼ਿਆਰਪੁਰ, ਰੋਪੜ ਤੇ ਨਵਾਂ ਸ਼ਹਿਰ ਦੇ ਵਕੀਲਾਂ ਨੇ ਬਹੁਤ ਤਿੱਖਾ ਵਿਰੋਧ ਕੀਤਾ ਇਹਦਾ ਤੇ ਐਮ ਐਲ ਏ ਵੀ ਘੇਰੇ, ਲੀਡਰ ਘੇਰੇ ਕਿ ਇਹਦੇ ਬਾਰੇ ਸਪਸ਼ਟ ਕਰੋ। ਤੇ ਉਸ ਵਿਰੋਧ ਦਾ ਜਿਹੜਾ ਸਿੱਟਾ ਇਹ ਹੋਇਆ ਕਿ ਉਹ ਅਨੰਦਪੁਰ ਸਾਹਿਬ ਮਤਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦਾ ਜਿਹੜਾ ਤਜਵੀਜ਼ ਸੀਗੀ ਜਾਂ ਇੱਕ ਲੋਕ ਸੋਚਿਆ ਸੀ ਵੀ ਇਹ ਕੀਤਾ ਜਾ ਸਕਦਾ, ਇਸ ਮੌਕੇ ਕੋਈ ਅਨਾਉਂਸਮੈਂਟ ਕਰਨੀ ਹੈ, ਤਾਂ ਉਹ ਨਹੀਂ ਕੀਤੀ ਗਈ। ਸੋ ਉਸ ਪੱਖੋਂ ਉਹ ਇੱਕ ਤਾਂ ਜਿਹੜਾ ਇੱਕ ਐਮ ਐਲ ਏ ਜਾਂ ਮਿਨਿਸਟਰ ਕਹਿ ਰਿਹਾ ਸੀ ਕਿ ਅਸੀਂ ਤਾਂ ਧੁੜਕੂ ਸੀ ਸਾਨੂੰ ਵੀ ਜੇ ਕਿਤੇ ਸਾਡਾ ਇਹ ਹੋ ਗਿਆ ਅਨੰਦਪੁਰ ਸਾਹਿਬ ਤੇ ਅਸੀਂ ਆਪਣੇ ਇਲਾਕੇ ਜਾ ਕੇ ਕਿਤੇ ਮੂੰਹ ਕਿਵੇਂ ਦਿਖਾਵਾਂਗੇ, ਉੱਥੇ ਵੜਨਾ ਔਖਾ ਹੋ ਜੂ ਸਾਡਾ। ਮਤਲਬ ਇਸ ਤਰ੍ਹਾਂ ਇੰਨਾ ਵਿਰੋਧ ਹੋ ਰਿਹਾ ਸੀ ਉਹਦਾ ਇਹਨਾਂ ਤਿੰਨਾਂ ਜ਼ਿਲ੍ਹਿਆਂ 'ਚ। ਸੋ ਉਹ ਨਹੀਂ ਹੋਇਆ, ਪਰ ਇਹਦੀ ਥਾਂ 'ਤੇ ਜਿਹੜਾ ਇਹ ਪਵਿੱਤਰ ਸ਼ਹਿਰਾਂ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣ ਦਾ ਪਾਸ ਹੋਇਆ ਤੇ ਹੁਣ ਦੇਖਦੇ ਹਾਂ ਇਸ ਨੂੰ ਇੰਪਲੀਮੈਂਟ ਕਿਵੇਂ ਕੀਤਾ ਜਾਂਦਾ ਹੈ, ਲਾਗੂ ਕਿਵੇਂ ਕੀਤਾ ਜਾਂਦਾ ਹੈ, ਜਿਹੜਾ ਕਿ ਸੌਖਾ ਨਹੀਂ ਹੈ। ਇਹ ਅਜੇ ਆਉਣ ਵਾਲੇ ਦਿਨਾਂ 'ਚ ਦੇਖੋ, ਪਵਿੱਤਰ ਸ਼ਹਿਰ ਦਾ ਜਦੋਂ ਕਨਸੈਪਟ ਕਿਤੇ ਗਿਣਿਆ ਜਾਂਦਾ ਜਾਂ ਮੰਨਿਆ ਜਾਂਦਾ, ਆਈਡੀਅਲ ਕਨਸੈਪਟ ਹੈਗਾ ਵੈਟੀਕਨ ਸਿਟੀ ਦਾ, ਜਿਹੜਾ ਗੋਰਿਆਂ ਦਾ, ਜਿਹੜਾ ਇੱਕ ਈਸਾਈਆਂ ਦਾ, ਜਿਹੜਾ ਕ੍ਰਿਸਚੀਅਨਟੀ ਦਾ ਵੈਟੀਕਨ ਜਿਹੜਾ ਪਵਿੱਤਰ ਸ਼ਹਿਰ ਹੈ, ਸੈਂਟਰ ਹੈ ਉਹਨਾਂ ਦੇ ਧਰਮ ਦਾ ਵੈਟੀਕਨ ਸਿਟੀ, ਉੱਥਾ ਉਹਦਾ ਜਿਹੜਾ ਪ੍ਰਬੰਧ ਹੈ ਸ਼ਹਿਰਾਂ ਦਾ ਉਹ ਵੀ ਉਹ ਸਰਕਾਰ ਦੇ ਕੋਲ ਨਹੀਂ ਹੈ, ਉਹ ਧਾਰਮਿਕ ਲੋਕਾਂ ਦੇ ਕੋਲ ਹੀ ਹੈ। ਦੋ ਐਲਾਨ ਭਗਵੰਤ ਮਾਨ ਨੇ ਜਿਹੜੇ ਹੋਰ ਕੀਤੇ ਆ ਉਹ ਬਹੁਤ ਅੱਛੇ ਹੈ ਜੇ ਉਹ ਲਾਗੂ ਹੋਣ ਠੀਕ ਤਰ੍ਹਾਂ। ਇੱਕ ਐਲਾਨ ਤਾਂ ਇਹ ਕੀਤਾ ਉਹਨਾਂ ਨੇ ਕਿ ਇਹਨਾਂ ਸ਼ਹਿਰਾਂ ਦੇ ਸ਼ਹਿਰਾਂ ਨਾਲ ਸੰਬੰਧਿਤ, ਇਹਨਾਂ ਦੇ ਕਾਰੋਬਾਰ ਕੰਮਕਾਰ ਨਾਲ, ਇਹਨਾਂ ਦੇ ਪ੍ਰਬੰਧ ਨਾਲ ਸੰਬੰਧਿਤ ਸਰਬ ਧਰਮ ਜਿਹੜੀ ਇੱਕ ਕਮੇਟੀ ਬਣੇਗੀ, ਸਾਰੇ ਧਰਮਾਂ ਦੇ ਜਿਹਦੇ 'ਚ ਉਹ 'ਚ ਜਿਹੜੇ ਲੋਕ ਹੋਣਗੇ, ਉਹ ਇੱਕ ਸਾਂਝੀ ਕਮੇਟੀ ਬਣੇਗੀ ਜਿਹੜਾ ਇਹਨਾਂ ਨੂੰ ਲੁੱਕ ਆਫਟਰ ਕਰੇਗੀ, ਇਹਨਾਂ ਤਿੰਨਾਂ ਸ਼ਹਿਰਾਂ ਨੂੰ, ਤਿੰਨਾਂ ਸ਼ਹਿਰਾਂ ਦੇ ਇਸ ਗੱਲ ਨੂੰ ਕਿ ਪਵਿੱਤਰ ਸ਼ਹਿਰ ਬਣੇ ਰਹਿਣ ਇਹ। ਦੋ ਇੱਕ ਐਲਾਨ ਉਹਨਾਂ ਨੇ ਹੋਰ ਕੀਤਾ ਕਿ ਜਿਹੜਾ welcome ਕਰਨਾ ਬਣਦਾ ਕਿ ਤਿੰਨਾਂ ਸ਼ਹਿਰਾਂ ਦੀ ਇਹਨਾਂ ਨੂੰ ਸਾਫ਼ ਰੱਖਣ ਵਾਸਤੇ, ਇਹਨਾਂ ਦੇ ਵਿਕਾਸ ਵਾਸਤੇ ਤੇ ਇਹਨਾਂ ਦੇ ਵਿੱਚ ਜਿਹੜਾ ਉਹਨੂੰ ਜਿਹੜਾ ਉਹਨੂੰ ਵਧੀਆ ਸ਼ਹਿਰ ਬਣਾਉਣ ਵਾਸਤੇ ਉਚੇਚਾ ਫੰਡ, ਉਚੇਚਾ ਜਿਹੜਾ ਪੈਸਾ ਉਹ ਸਰਕਾਰ ਜਾਰੀ ਕਰੇਗੀ। ਉਹ ਜੇ ਇਹ ਕੰਮ ਹੁੰਦੇ ਨੇ ਤਾਂ ਬੜਾ ਅੱਛਾ ਹੋਏਗਾ, ਕਿਉਂਕਿ ਜਿਹੜੇ ਤਿੰਨੇ ਹੀ ਸ਼ਹਿਰ ਨੇ ਇਹ ਬਹੁਤ ਇਤਿਹਾਸਕ ਮਹੱਤਤਾ ਰੱਖਦੇ ਨੇ ਤੇ ਇਹ ਟੂਰਿਜ਼ਮ ਦਾ ਬਹੁਤ ਵੱਡਾ ਸੈਂਟਰ ਬਣ ਸਕਦੇ ਨੇ। ਵੈਸੇ ਅੰਮ੍ਰਿਤਸਰ 'ਚ ਦਰਬਾਰ ਸਾਹਿਬ ਕਰਕੇ ਪਹਿਲਾਂ ਹੀ ਟੂਰਿਸਟ ਬਹੁਤ ਆਉਂਦੇ ਨੇ, ਤੇ ਜੇ ਇਹਨਾਂ ਨੂੰ ਹੋਰ ਵਧੀਆ ਬਣਾਇਆ ਜਾਵੇ, ਹੋਰ ਸਾਫ਼ ਸੁਥਰਾ ਬਣਾਇਆ ਜਾਵੇ, ਕਿਉਂਕਿ ਸਫਾਈ ਦਾ ਮਸਲਾ ਹਰ ਜਗ੍ਹਾ ਖੜ੍ਹਾ ਹੁੰਦਾ ਹੈ, ਸਾਫ਼ ਸੁਥਰਾ ਬਣੇ ਤੇ ਟੂਰਿਸਟ ਫਰੈਂਡਲੀ ਬਣਾਇਆ ਜਾਵੇ ਤਾਂ ਹੋਰ ਟੂਰਿਸਟ ਆਉਣਗੇ। ਇਹਦਾ ਭਗਵੰਤ ਮਾਨ ਹੋਰਾਂ ਨੇ ਜਿਹੜਾ ਐਲਾਨ ਕੀਤਾ ਉਹਦਾ welcome ਕਰਨਾ ਬਣਦਾ ਵੀ ਇੱਕ ਤਾਂ ਸਰਬ ਧਰਮ ਜਿਹੜੇ ਕਮੇਟੀਆਂ ਬਣਨਗੀਆਂ ਇਹਨਾਂ ਤਿੰਨਾਂ ਸ਼ਹਿਰਾਂ ਵਾਸਤੇ, ਦੂਸਰਾ ਇਹ ਤੇ ਸਪੈਸ਼ਲ ਜਿਹੜਾ ਪੈਸਾ ਇਹਨਾਂ ਦੀ ਰੱਖ ਰਖਾਅ ਵਾਸਤੇ, ਅਮਨ ਸ਼ਾਹ ਦਾ ਆਪਣਾ ਦੀ ਸਫਾਈ ਵਾਸਤੇ ਤੇ ਇਹਨੂੰ ਵਿਕਾਸ ਕਰਨ ਵਾਸਤੇ ਸਪੈਸ਼ਲ ਫੰਡ ਜਿਹੜਾ ਉਹ ਜਨਰੇਟ ਦਿੱਤਾ ਜਾਏਗਾ, ਸਪੈਸ਼ਲ ਪੈਸਾ ਦਿੱਤਾ ਜਾਏਗਾ। ਤੇ ਉਮੀਦ ਕਰਦੇ ਹਾਂ ਕਿ ਇਸ ਜਿਹੜੇ ਐਲਾਨ ਹੈ ਇਹ ਜੇ ਲਾਗੂ ਹੁੰਦੇ ਨੇ ਤਾਂ ਫਿਰ ਇਹ ਇੱਕ ਟੂਰਿਸਟ ਅਟਰੈਕਸ਼ਨ ਦਾ ਕੇਂਦਰ ਬਣ ਸਕਦੇ ਨੇ ਤਿੰਨੇ ਸ਼ਹਿਰ, ਜਿਹੜੇ ਕਿ ਪਹਿਲਾਂ ਹੀ ਧਾਰਮਿਕ ਤੌਰ 'ਤੇ ਪਵਿੱਤਰ ਮੰਨੇ ਜਾਂਦੇ ਨੇ। ਆਪਣੀ ਇਸ ਬਾਰੇ ਤੁਸੀਂ ਰਾਏ ਦੇ ਸਕਦੇ ਹੋ, ਸਵਾਲ ਵੀ ਕਰ ਸਕਦੇ ਹੋ, ਜਿਹਦਾ ਅਸੀਂ ਬਾਅਦ 'ਚ ਵੀ ਜਵਾਬ ਦੇ ਦਾਂਗੇ ਕਿ ਕੀ ਇਹ ਫੈਸਲਾ ਪਵਿੱਤਰ ਸ਼ਹਿਰਾਂ ਦਾ ਇਹ ਈਜ਼ੀਲੀ ਲਾਗੂ ਹੋ ਜਾਣਗੇ, ਆਸਾਨੀ ਨਾਲ ਲਾਗੂ ਹੋ ਜਾਣਗੇ, ਤੇ ਉਹ ਜਿਹੜਾ ਜਿਹੜਾ ਵਾਲਡ ਸਿਟੀ, ਮਤਲਬ ਜਿਹੜਾ ਦੀਵਾਰ ਦੇ ਅੰਦਰ ਸ਼ਹਿਰ ਹੈਗਾ ਅੰਮ੍ਰਿਤਸਰ ਪੁਰਾਣਾ, ਉਹਦੇ ਅੰਦਰ ਫਿਰ ਜਿਹੜਾ ਕਾਰੋਬਾਰ ਸਾਰੇ ਹੈਗੇ ਉਹਨਾਂ ਦਾ ਕੀ ਬਣੇਗਾ, ਕਿਉਂਕਿ ਹੁਣ ਤਾਂ ਲੋਕ ਹਰ ਤਰ੍ਹਾਂ ਦੇ ਕਾਰੋਬਾਰ ਕਰ ਰਹੇ ਨੇ। ਸੋ ਇਹਦੇ ਬਾਰੇ ਤੁਸੀਂ ਆਪਣੀ ਰਾਏ ਵੀ ਦੇ ਸਕਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।